ਵੈਲ ਮਿੱਤਰੋ, ਅਰਦਾਸ ਸਰਬੱਤ ਦੇ ਭਲੇ ਦੀ ਮੂਵੀ ਨੂੰ ਰਿਲੀਜ਼ ਹੋ ਕੇ ਅੱਜ 10 ਦਿਨ ਹੋ ਚੁੱਕੇ ਨੇ ਤੇ ਇਹ ਮੂਵੀ ਥੀਏਟਰਸ ਵਿੱਚ ਲਗਾਤਾਰ ਚੱਲ ਰਹੀ ਆ। ਐਗਜ਼ਾਮਪਲ ਦੇ ਤੌਰ ਤੇ ਜਦ ਮੈਂ ਸੁੱਚਾ ਸੂਰਮਾ ਦੇਖਣ ਗਿਆ ਸੀ ਅੱਜ ਤੋਂ 3 ਦਿਨ ਪਹਿਲਾਂ, ਜਾਣੀ ਕਿ 20 ਤਰੀਕ ਨੂੰ ਰਿਲੀਜ਼ ਹੋਈ ਸੀ, ਤੇ ਉੱਥੇ ਸਾਰੇ ਦੇ ਸਾਰੇ ਜੋ ਹਾਊਸ ਫੁੱਲ ਸੀ ਅਰਦਾਸ 3 ਦੇ, ਜਾਣੀ ਕਿ ਅਰਦਾਸ ਸਰਬੱਤ ਦੇ ਭਲੇ ਦੀ, ਤੇ ਉੱਥੋਂ ਹੀ ਅੰਦਾਜ਼ਾ ਲੱਗ ਜਾਂਦਾ ਕਿ ਮੂਵੀ ਦੀ ਜੋ ਗਰੋਸਿੰਗ ਉਹ ਕਾਫੀ ਜ਼ਿਆਦਾ ਹੋ ਚੁੱਕੀ ਆ ਤੇ ਮੂਵੀ ਨੇ ਹੁਣ ਤੱਕ 10 ਦਿਨ ਦੇ ਵਿੱਚ ਕਾਫੀ ਜ਼ਿਆਦਾ ਕਮਾਈ, ਜਾਣੀ ਕਿ ਕਾਫੀ ਜ਼ਿਆਦਾ ਬਿਜ਼ਨਸ ਕਰ ਲਿਆ ਵਾ। ਤੇ ਅੱਜ ਆਪਾਂ ਕੱਲ੍ਹ ਤੱਕ ਦੇ 9 ਦਿਨਾਂ ਦੀ, ਜਾਣੀ ਕਿ ਰਿਲੀਜ਼ ਹੋਣ ਤੋਂ ਲੈ ਕੇ 9 ਦਿਨਾਂ ਦੀ ਪੂਰੀ ਦੀ ਪੂਰੀ ਕਲੈਕਸ਼ਨ ਦੀ ਗੱਲ ਕਰਾਂਗੇ। ਅਰਦਾਸ 3 ਜਾਣੀ ਕਿ ਅਰਦਾਸ ਸਰਬੱਤ ਦੇ ਭਲੇ ਦੀ ਕਲੈਕਸ਼ਨ ਦੀ ਗੱਲ ਕਰਾਂਗੇ। ਤੇ ਹਾਂ, ਕੁਝ ਆਫੀਸ਼ੀਅਲ ਸਿੱਟੇ ਵੀ ਇਹਦੇ ਵਿੱਚ ਹੋਣਗੇ ਤੇ ਕੁਝ ਵੈਬਸਾਈਟਸ ਦਾ ਡਾਟਾ ਵੀ ਇਸ ਵੀਡੀਓ ਵਿੱਚ ਹੋਊਗਾ, ਤੇ ਇਹ ਵੀ ਉਮੀਦ ਕਰਦਾ ਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਣਗੀਆਂ, ਤੇ ਬਣੇ ਰਹੋ ਇਸ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਮਿੱਤਰੋ, ਮੇਰਾ ਨਾਮ ਨਵਜੋਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਫਲਿਕਸ ਵਿਦ ਨਵਜੋਤ। ਜੇ ਤੁਸੀਂ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪ੍ਰੀ ਬੁਕਿੰਗ ਦੀ। ਜੋ ਮੂਵੀ ਦੀ ਪ੍ਰੀ ਬੁਕਿੰਗ ਜੋ ਹੋਈ ਸੀ ਆਸਟ੍ਰੇਲੀਆ ਦੇ ਵਿੱਚ, ਸਭ ਤੋਂ ਜ਼ਿਆਦਾ ਹਾਈਐਸਟ ਰਿਕਾਰਡ ਤੋੜਨੇ ਪੰਜਾਬੀ ਫਿਲਮ ਨੇ ਇਸ ਨੇ, ਜਿਹਦੀ ਪ੍ਰੀ ਬੁਕਿੰਗ ਸਭ ਤੋਂ ਜ਼ਿਆਦਾ ਹੋਈ ਆ ਆਸਟ੍ਰੇਲੀਆ ਦੇ ਵਿੱਚ। ਹਾਂ, ਇਹ ਆਫੀਸ਼ੀਅਲ ਕੀਤਾ ਸਟੂਡੀਓ ਨੇ, ਜੀਓ ਸਟੂਡੀਓਜ਼ ਤੇ ਪੈਰਾਮਾਉਂਟ ਪਿਕਚਰਸ ਨੇ ਜੋ ਆਫੀਸ਼ੀਅਲ ਪੋਸਟ ਪਾ ਕੇ ਦੱਸਿਆ ਕਿ ਆਸਟ੍ਰੇਲੀਆ ਦੇ ਵਿੱਚ ਹਾਈਐਸਟ ਪ੍ਰੀ ਬੁਕਿੰਗ ਮੂਵੀ ਬਣ ਚੁੱਕੀ ਆ ਅਰਦਾਸ ਸਰਬੱਤ ਦੇ ਭਲੇ ਦੀ। ਇਸ ਮੂਵੀ ਨੇ ਜਾਣੀ ਕਿ ਪੂਰਾ ਪ੍ਰੀ ਬੁਕਿੰਗ ਦਾ ਰਿਕਾਰਡ ਤੋੜ ਦਿੱਤਾ ਆਸਟ੍ਰੇਲੀਆ ਦੇ ਵਿੱਚ ਪੰਜਾਬੀ ਫਿਲਮਾਂ ਦੇ ਵਿੱਚੋਂ। ਇਹ ਮੂਵੀ ਦੀ ਬੁਕਿੰਗ ਬਹੁਤ ਜ਼ਿਆਦਾ ਹੋਈ ਆ, ਬਹੁਤ ਮਤਲਬ ਆਲ ਓਵਰ ਇੰਡੀਆ ਦੇ ਵਿੱਚ ਇੰਨੀ ਪੰਜਾਬ ਦੇ ਵਿੱਚ ਵੀ ਇਸ ਮੂਵੀ ਦੀ ਪ੍ਰੀ ਬੁਕਿੰਗ ਨਹੀਂ ਹੋਈ ਜਿੰਨੀ ਆਸਟ੍ਰੇਲੀਆ ਦੇ ਵਿੱਚ ਇਸ ਮੂਵੀ ਨੇ ਰਿਕਾਰਡ ਤੋੜਤਾ। ਹੁਣ ਗੱਲ ਕਰਦੇ ਹਾਂ ਮੂਵੀ ਦੇ ਪਹਿਲੇ ਦਿਨ ਦੀ ਕਲੈਕਸ਼ਨ ਕਿੰਨੀ ਹੋਈ ਆ ਇੰਡੀਆ ਦੇ ਵਿੱਚ, ਕਿਉਂਕਿ ਵਰਲਡ ਵਾਈਡ ਹਲੇ ਸਿਰਫ 3 ਦਿਨਾਂ ਦਾ ਡਾਟਾ ਆਫੀਸ਼ੀਅਲਸ ਨੇ ਪਾਇਆ ਵਾ, ਤੇ ਪਹਿਲੇ ਦਿਨ ਦੀ ਫਿਲਹਾਲ ਗੱਲ ਕਰਦੇ ਹਾਂ ਆਪਾਂ। ਪਹਿਲੇ ਦਿਨ ਦੇ ਵਿੱਚ ਇੰਡੀਆ ਦੇ ਵਿੱਚ ਟੋਟਲ 95 ਲੱਖ, ਜਾਣੀ ਕਿ 90 ਲੱਖ ਤੋਂ ਲੈ ਕੇ 95 ਲੱਖ ਦਾ ਡਾਟਾ ਹੁਣ ਤੱਕ ਦੀਆਂ ਸਾਰੀਆਂ ਵੈਬਸਾਈਟ ਸ਼ੋਅ ਕਰ ਰਹੀਆਂ ਨੇ। ਤੁਹਾਡੇ ਸਾਹਮਣੇ ਡਾਟਾ ਸ਼ੋਅ ਹੋ ਰਿਹਾ ਵਾ, ਤੁਸੀਂ ਚੈੱਕ ਕਰ ਸਕਦੇ ਹੋ ਹੋਰ ਵੀ ਵੈਬਸਾਈਟਾਂ ਤੇ ਜਾ ਕੇ। ਹੋਰ ਵੈਬਸਾਈਟ ਕਾਫੀ ਡਿਫਰੈਂਟ ਡਿਫਰੈਂਟ ਡਾਟਾ ਸ਼ੋਅ ਕਰ ਰਹੀਆਂ ਨੇ। ਤੇ ਜੇ ਗੱਲ ਕਰੀਏ ਮੂਵੀ ਦੇ ਪਹਿਲੇ ਦਿਨ ਦੀ ਕਲੈਕਸ਼ਨ ਦੀ, ਤਾਂ ਪਹਿਲੇ ਦਿਨ ਦੀ ਕਲੈਕਸ਼ਨ ਪੰਜਾਬ ਵਿੱਚ, ਮਤਲਬ ਓਵਰਆਲ ਇੰਡੀਆ ਦੇ ਵਿੱਚ ਪੂਰੀ ਦੀ ਪੂਰੀ 90 ਤੋਂ ਲੈ ਕੇ 95 ਲੱਖ ਦੀ ਓਪਨਿੰਗ ਮੂਵੀ ਨੇ ਕੀਤੀ ਆ, ਜੋ ਕਿ ਇੱਕ ਗੁੱਡ ਸਟਾਰਟਅਪ ਆ, ਵਧੀਆ ਸਟਾਰਟਅਪ ਆ। ਤੇ ਹਾਂ, ਹਾਲੇ ਤੱਕ ਮੂਵੀ ਚੱਲ ਰਹੀ ਆ, ਹਾਊਸਫੁੱਲ ਸ਼ੋਜ਼ ਚੱਲ ਰਹੇ ਨੇ ਮੂਵੀ ਦੇ। ਜੇ ਗੱਲ ਕਰੀਏ ਦੂਜੇ ਦਿਨ ਦੀ ਕਲੈਕਸ਼ਨ, ਦੂਜੇ ਦਿਨ ਦੀ ਕਲੈਕਸ਼ਨ ਮੂਵੀ ਦੀ ਜੋ ਹੋਈ ਆ, ਸਭ ਤੋਂ ਜ਼ਿਆਦਾ ਕਲੈਕਸ਼ਨ ਦੂਜੇ ਦਿਨ ਹੋਈ ਆ। 1 ਕਰੋੜ 40 ਲੱਖ ਦੀ ਕਲੈਕਸ਼ਨ ਇੱਕ ਵੈਬਸਾਈਟ ਦੇ ਮੁਤਾਬਿਕ ਹੋਈ ਆ ਦੂਜੇ ਦਿਨ, ਤੇ ਦੂਜੀ ਵੈਬਸਾਈਟ ਦੇ ਮੁਤਾਬਿਕ 1 ਕਰੋੜ 50 ਲੱਖ, 1 ਕਰੋੜ 40 ਲੱਖ ਤੋਂ ਲੈ ਕੇ 1 ਕਰੋੜ 50 ਲੱਖ ਤੱਕ ਦੀ ਕਲੈਕਸ਼ਨ ਦੋ ਵੈਬਸਾਈਟ ਦੇ ਮੁਤਾਬਿਕ ਹੋਈ ਆ। ਜੇ ਆਪਾਂ ਅਰਦਾਸ ਸਰਬੱਤ ਦੇ ਭਲੇ ਦੀ ਤੀਜੇ ਦਿਨ ਦੀ ਕਲੈਕਸ਼ਨ ਦੀ ਗੱਲ ਕਰੀਏ ਤਾਂ ਸਟੂਡੀਓ ਨੇ ਖੁਦ, ਇਹ ਆਫੀਸ਼ੀਅਲਸ ਨੇ ਖੁਦ ਪੋਸਟ ਪਾ ਕੇ ਦੱਸਿਆ ਕਿ ਇਹ 3 ਦਿਨਾਂ ਦਾ ਡਾਟਾ ਜੋ ਜਾਣੀ ਕਿ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ, ਇਹ 3 ਦਿਨ ਜਦੋਂ ਮੂਵੀ ਰਿਲੀਜ਼ ਹੋਈ 13 ਸਤੰਬਰ ਨੂੰ, 13, 14 ਤੇ 15, ਇਹ 3 ਦਿਨਾਂ ਦਾ ਜੋ ਪੂਰਾ ਟੋਟਲ ਕਲੈਕਸ਼ਨ ਵਰਲਡ ਵਾਈਡ ਹੋਇਆ ਵਾ ਉਹ 16.12 ਕਰੋੜ, ਜਾਣੀ ਕਿ 16 ਕਰੋੜ 12 ਲੱਖ ਅਪਰੋਕਸ ਮੂਵੀ ਨੇ ਬਿਜ਼ਨਸ ਕੀਤਾ ਵਰਲਡ ਵਾਈਡ 3 ਦਿਨਾਂ ਦੇ ਵਿੱਚ, ਜੋ ਕਿ ਬਹੁਤ ਵੱਡਾ ਨੰਬਰ ਤਾਂ ਹੈ ਹੀ ਹੈ, ਇੱਕ ਬਹੁਤ ਵੱਡਾ ਬੈਂਚਮਾਰਕ ਸੈੱਟ ਵੀ ਕਰ ਦਿੰਦੀ ਆ। ਤੇ ਇਹ ਜੋ ਸੀ ਇਹ ਸੀ ਵਰਲਡ ਵਾਈਡ। ਤੇ ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਇੰਡੀਆ 'ਚ ਕਿੰਨੇ ਪੈਸੇ ਦੀ ਜੋ ਬਿਜ਼ਨਸ ਕੀਤਾ ਅਰਦਾਸ ਸਰਬੱਤ ਦੇ ਭਲੇ ਦੀ ਮੂਵੀ ਨੇ ਇੱਕ ਹਫ਼ਤੇ ਦੇ ਅੰਦਰ।
ਇਹ ਵੀ ਦੋ ਵੈਬਸਾਈਟਸ ਤੇ ਡਾਟੇ ਤੁਹਾਨੂੰ ਮੈਂ ਸ਼ੋਅ ਕਰ ਰਿਹਾ। 6 ਕਰੋੜ 15 ਲੱਖ ਤੋਂ ਲੈ ਕੇ 7 ਕਰੋੜ 15 ਲੱਖ ਦਾ ਜੋ ਪੂਰਾ ਦਾ ਪੂਰਾ ਬਾਕਸ ਆਫਿਸ ਕਲੈਕਸ਼ਨ ਇਸ ਮੂਵੀ ਦਾ ਨਿਕਲ ਕੇ ਆ ਰਿਹਾ ਵਾ ਇਹ ਦੋ ਵੈਬਸਾਈਟਸ ਦੇ ਮੁਤਾਬਿਕ, ਇਹਨਾਂ ਵੈਬਸਾਈਟਸ ਦੇ ਮੁਤਾਬਿਕ। ਤੇ ਮੈਨੂੰ ਜੈਨੂਇਨ ਲੱਗ ਰਿਹਾ, ਦੋਹਾਂ ਦਾ ਹੀ ਜੈਨੂਇਨ ਲੱਗ ਰਿਹਾ, ਕਿਉਂਕਿ ਜੇ ਆਪਾਂ ਗੱਲ ਕਰੀਏ ਮੂਵੀ ਨੇ ਜੋ ਅਰਦਾਸ ਸਰਬੱਤ ਦੇ ਭਲੇ ਦੀ ਮੂਵੀ ਹੈ, ਪੰਜਾਬ ਦੇ ਵਿੱਚ, ਮਤਲਬ ਟੋਟਲ ਇੰਡੀਆ ਦੇ ਵਿੱਚ ਓਨਾ ਬਿਜ਼ਨਸ ਨਹੀਂ ਕੀਤਾ ਜਿੰਨਾ ਓਵਰਸੀਜ਼ ਦੇ ਵਿੱਚ ਬਿਜ਼ਨਸ ਕੀਤਾ, ਜਾਣੀ ਕਿ ਜਿੰਨਾ ਓਵਰਆਲ ਇੰਟਰਨੈਸ਼ਨਲ ਬਿਜ਼ਨਸ ਇਸ ਮੂਵੀ ਨੇ ਕੀਤਾ। ਇੰਡੀਆ ਨਾਲੋਂ ਇੰਟਰਨੈਸ਼ਨਲ ਮੂਵੀ ਨੇ ਦੁੱਗਣਾ ਬਿਜ਼ਨਸ ਕੀਤਾ ਵਾ, ਦੁੱਗਣਾ। ਉਹ ਤੁਹਾਨੂੰ ਮੈਂ ਅੱਗੇ ਚੱਲ ਕੇ ਦੱਸਦਾ ਉਹ ਮੈਂ ਕਿਉਂ ਕਹਿ ਰਿਹਾ ਕਿ ਦੁੱਗਣਾ ਬਿਜ਼ਨਸ ਕਿਵੇਂ ਕੀਤਾ ਮੂਵੀ ਨੇ, ਤੁਹਾਨੂੰ ਅੱਗੇ ਜਾ ਕੇ ਕਲੀਅਰ ਹੋ ਜਾਊਗਾ। ਇਹ ਸੀ ਮੂਵੀ ਦੇ ਇੱਕ ਹਫ਼ਤੇ ਦੀ ਕਲੈਕਸ਼ਨ ਟੋਟਲ ਇੰਡੀਆ ਦੀ ਪੂਰੀ, ਤੇ ਇੰਟਰਨੈਸ਼ਨਲ ਕਲੈਕਸ਼ਨ ਹਲੇ ਪੂਰੀ ਦੱਸੀ ਜਿਹਨਾਂ ਨੇ ਵਰਲਡ ਵਾਈਡ ਨਾ ਆਫੀਸ਼ੀਅਲਸ ਨੇ ਪਾਈ ਆ, ਤੇ ਉੱਦਾਂ ਆਲ ਦਰ ਵੈਬਸਾਈਟਸ ਦਾ ਡਾਟਾ ਜੇ ਮੈਂ ਤੁਹਾਨੂੰ ਸ਼ੋਅ ਕਰਾਂ ਤਾਂ ਉਹ। ਤੇ ਹੁਣ ਆਪਾਂ ਮੂਵੀ ਦੇ ਟੋਟਲ 9 ਦਿਨਾਂ ਦੀ ਕਲੈਕਸ਼ਨ ਦੀ ਗੱਲ ਕਰਨ ਜਾ ਰਹੇ ਹਾਂ, ਯਾਨੀ ਕਿ ਕੱਲ੍ਹ ਤੱਕ ਦੀ ਕਲੈਕਸ਼ਨ ਦੀ, ਪਹਿਲੇ ਦਿਨ ਤੋਂ ਲੈ ਕੇ, ਜਿਹਦੇ ਵਿੱਚ ਵਰਲਡ ਵਾਈਡ ਵੀ ਹੋਊਗੀ ਤੇ ਆਪਣੇ ਇੰਡੀਆ ਦੀ ਗਰੋਸ ਵੀ ਹੋਊਗੀ। ਜਿਵੇਂ ਮੈਂ ਪਹਿਲਾਂ ਕਹਿ ਰਿਹਾ ਸੀ ਕਿ ਆਪਣੀ ਇੰਡੀਆ ਤੋਂ ਦੁੱਗਣੀ ਵਰਲਡ ਵਾਈਡ ਕਲੈਕਸ਼ਨ ਇਸ ਮੂਵੀ ਦੀ ਹੋਈ ਆ, ਉਹ ਮੈਂ ਕਿਉਂ ਕਹਿ ਰਿਹਾ ਸੀ, ਇਹ ਦੇਖੋ। 9 ਦਿਨਾਂ ਦੀ ਟੋਟਲ ਵਰਲਡ ਵਾਈਡ ਕਲੈਕਸ਼ਨ ਹੈ ਜੋ 27 ਕਰੋੜ ਤੋਂ ਲੈ ਕੇ 27 ਕਰੋੜ 25 ਲੱਖ, ਜਾਣੀ ਕਿ 27.25 ਕਰੋੜ ਦੀ ਜੋ ਪੂਰੀ ਦੀ ਪੂਰੀ ਕਲੈਕਸ਼ਨ ਟੋਟਲ ਵਰਲਡ ਵਾਈਡ ਅਰਦਾਸ ਸਰਬੱਤ ਦੇ ਭਲੇ ਦੀ 9 ਦਿਨਾਂ ਦੇ ਵਿੱਚ ਹੋਈ ਹੈ। ਕਿਉਂਕਿ ਅੱਜ ਦੀ ਕਲੈਕਸ਼ਨ ਨਹੀਂ ਗਿਣਾਂਗੇ, ਇਹ ਮੂਵੀ ਆ, ਅੱਜ ਦੀ ਕਲੈਕਸ਼ਨ ਵੀ ਦੱਸ ਰਹੀਆਂ ਨਾਲ ਨਾਲ 10ਵਾਂ, ਕਿਉਂਕਿ 10ਵੇਂ ਦਿਨ ਦੀ ਕਲੈਕਸ਼ਨ, ਮੂਵੀ ਦੇ ਕਲੈਕਸ਼ਨ ਸਾਨੂੰ 6 ਵਜੇ ਤੋਂ ਬਾਅਦ ਹੀ ਪਤਾ ਲੱਗਦਾ ਕਿ ਮੂਵੀ ਨੇ ਕਿੰਨਾ ਪੈਸਾ ਕਮਾਇਆ, ਕਿੰਨਾ ਪੈਸਾ ਨਹੀਂ ਕਮਾਇਆ ਇੱਕ ਦਿਨ ਦੇ ਵਿੱਚ। ਉਹ ਰਾਤ ਨੂੰ ਸਾਰਾ ਡਾਟਾ ਸ਼ੋਅ ਹੁੰਦਾ। ਇਹ ਪਤਾ ਨਹੀਂ ਕਿਉਂ ਪਹਿਲੇ ਡਾਟਾ ਚਾੜ੍ਹ ਦਿੰਦਾ, ਤਾਂ ਕਰਕੇ ਇਸ ਨੂੰ 10 ਦਿਨ ਦਾ ਡਾਟਾ ਨਹੀਂ ਮੰਨਿਆ ਜਾਊਗਾ, ਇਸ ਨੂੰ ਆਪਾਂ 9 ਦਿਨ ਦਾ ਡਾਟਾ ਮੰਨ ਕੇ ਚੱਲਦੇ ਹਾਂ। ਇੰਡੀਆ ਦੇ ਵਿੱਚ ਇਸ ਵੈਬਸਾਈਟ ਦੇ ਮੁਤਾਬਿਕ ਇੰਡੀਆ ਦੇ ਵਿੱਚ ਸਿਰਫ ਤੇ ਸਿਰਫ ਮੂਵੀ ਨੇ 9 ਕਰੋੜ ਤੋਂ ਲੈ ਕੇ 9 ਕਰੋੜ 25 ਲੱਖ ਦਾ ਬਿਜ਼ਨਸ ਕੀਤਾ ਤੇ ਵਰਲਡ ਵਾਈਡ 9 ਦਿਨਾਂ ਦੇ ਵਿੱਚ ਮੂਵੀ ਨੇ 18 ਕਰੋੜ ਦਾ ਬਿਜ਼ਨਸ ਕੀਤਾ। 18 ਕਰੋੜ ਪਲੱਸ ਦਾ ਬਿਜ਼ਨਸ ਜੋ ਹੈ ਮੂਵੀ ਨੇ ਕੀਤਾ ਅਰਦਾਸ ਸਰਬੱਤ ਦੇ ਭਲੇ ਦੀ ਨੇ ਇੰਟਰਨੈਸ਼ਨਲ ਲੈਵਲ ਤੇ। ਤੇ ਹਾਂ, ਇਹ ਚੀਜ਼ ਕਹਿ ਸਕਦੇ ਕਿ ਵੈਬਸਾਈਟ ਦੇ ਡਾਟੇ ਕਾਫੀ ਜ਼ਿਆਦਾ ਉੱਪਰ ਨੀਚੇ ਹੁੰਦੇ ਨੇ ਜਦ ਤੱਕ ਆਫੀਸ਼ੀਅਲਸ ਚੀਜ਼ਾਂ ਨਹੀਂ ਪਾਉਂਦੇ, ਜਦ ਤੱਕ ਆਫੀਸ਼ੀਅਲ ਸਾਨੂੰ ਨਹੀਂ ਦੱਸਦੇ ਕਿ ਕਿੰਨੀ ਕਲੈਕਸ਼ਨ ਹੋਈ ਹੈ, ਕਿੰਨੀ ਕਲੈਕਸ਼ਨ ਨਹੀਂ। ਜਿਵੇਂ ਕਿ ਅਰਦਾਸ ਸਰਬੱਤ ਦੇ ਭਲੇ ਦੀ 3 ਦਿਨਾਂ ਦੀ ਟੋਟਲ ਕਲੈਕਸ਼ਨ ਦੇ ਬਾਰੇ ਉਹਨਾਂ ਨੇ ਦੱਸਿਆ ਸੀ 16 ਕਰੋੜ ਸਮਥਿੰਗ ਦੀ ਕਲੈਕਸ਼ਨ ਪਹਿਲੇ 3 ਦਿਨਾਂ ਦੇ ਵਿੱਚ ਹੋਈ ਸੀ। ਆਫੀਸ਼ੀਅਲਸ ਨੇ ਪੋਸਟਰ ਅਪਲੋਡ ਕੀਤੇ ਸੀ ਆਪਣੀ ਵੈਬਸਾਈਟਸ ਤੇ ਤੇ ਆਪਣੇ ਇੰਸਟਾਗ੍ਰਾਮ ਹੈਂਡਲਸ ਤੇ, ਕਾਫੀ YouTube channels ਤੇ, ਕਾਫੀ ਵੈਬਸਾਈਟਸ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਮੂਵੀ ਨੇ 45 ਕਰੋੜ ਰੁਪਈਆ ਕਮਾ ਲਿਆ। ਕਈ ਵੈਬਸਾਈਟਸ ਐਵੇਂ ਵੀ ਕਹਿ ਰਹੀਆਂ ਨੇ ਕਿ